ਹਾਂਜੀ, ਹੈਲੋ ਐਵਰੀਵਨ। ਦੋਸਤੋ, ਕਹਿੰਦੇ ਨੇ ਕਿ ਉੱਦਮ ਅੱਗੇ ਲਕਸ਼ਮੀ ਤੇ ਪੱਖੇ ਅੱਗੇ ਪੌਣ, means wealth follows effort just as wind follows a fan। ਗੱਲ ਇਹ ਹੈ ਕਿ ਸਰਦਾਰ ਜੀ ਨਾ ਰੂਮ ਨੂੰ ਹੀਟ ਕਰਨ ਲਈ ਇਹ ਹੀਟ ਪਿਲਰ ਜਿਹੜਾ ਉਹ ਲੈ ਕੇ ਆਏ ਨੇ, ਤੇ ਇਹਦਾ ਕਾਰਡਬੋਰਡ ਦਾ ਡਿੱਬਾ ਨਾ ਜਿਹੜਾ ਬਹੁਤ ਹੀ ਸੋਲਿਡ ਸੀਗਾ। ਤੇ ਆਓ ਤੁਹਾਨੂੰ ਮੈਂ ਦੱਸਾਂ ਕਿ ਮੈਂ ਇਹਦਾ ਇਸ ਵੇਸਟ ਡਿੱਬੇ ਦਾ ਇਸਤੇਮਾਲ ਕਿਵੇਂ ਕੀਤਾ ਹੈ। ਘਰ ਦੇ ਨੇੜੇ ਹੀ ਨਾ ਮੈਂ ਬਕਟ 'ਚ ਮਿੱਟੀ ਭਰ ਕੇ ਲਿਆਂਦੀ ਸੀਗੀ ਤੇ ਇਹਨੂੰ ਮੈਂ ਨਾ ਛੱਤ ਦੀ ਬਾਲਕਨੀ 'ਚ ਰੱਖ ਦਿੱਤਾ ਹੈਗਾ। ਤੇ ਇਹਦੇ ਵਿੱਚ ਨਾ ਮੈਂ ਇਹ ਜਿਹੜੇ ਐਗ ਦੇ ਐਗ ਜਿਹੜੀ ਨਾ ਖਾਲੀ ਜਿਹੜੀ ਟਰੇ ਸੀਗੀ ਕਾਰਡਬੋਰਡ ਦੀ, ਉਹ ਵੀ ਪਾਣੀ 'ਚ ਇਹਨੂੰ ਮੈਂ ਡਿਪ ਕਰ ਦਿੱਤਾ ਹੈਗਾ। ਤੇ ਉਸ ਤੋਂ ਬਾਅਦ ਨਾ ਮੈਂ ਇਹਦੇ ਵਿੱਚ ਨਾ ਇਹ ਜਿਹੜਾ ਕਵਰ ਜਿਹੜਾ ਹੈਗਾ ਇਹ ਵਿਛਾ ਦਿੱਤਾ ਹੈਗਾ, ਤੇ ਤਾਂ ਕਿ ਇਹ ਗਿੱਲਾ ਹੋ ਕੇ ਨਾ ਛੇਤੀ ਖਰਾਬ ਨਾ ਹੋ ਸਕੇ। ਤੇ ਫਿਰ ਇਹਦੇ ਵਿੱਚ ਨਾ ਮੈਂ ਇਹ ਮਿੱਟੀ ਜਿਹੜੀ ਹੈ ਉਹ ਪਾ ਦਿੱਤੀ ਹੈਗੀ ਆ। ਤੇ ਉਸ ਤੋਂ ਇਲਾਵਾ ਰਾਈਸ ਹਸਕ, ਜਿਹਨੂੰ ਨਾ ਚਾਵਲ ਦੇ ਛਿਲਕੇ ਵੀ ਕਹਿੰਦੇ ਹੈਗੇ ਆ, ਇਹ ਮੇਰੇ ਕੋਲ ਬਹੁਤ ਜ਼ਿਆਦਾ ਕੁਆਂਟਿਟੀ 'ਚ ਹੈ ਤੇ ਇਹਨਾਂ ਨੂੰ ਨਾ ਮੈਂ ਗਰੋ ਬੈਗ ਜਾਂ ਗਮਲੇ ਦੇ ਵਿੱਚ ਇਸਤੇਮਾਲ ਕਰਦੀ ਹਾਂ ਤਾਂ ਕਿ ਗਰੋ ਬੈਗ ਜਿਹੜਾ ਲਾਈਟ ਵੇਟ 'ਚ ਰਹੇ। ਇਸ ਤੋਂ ਬਾਅਦ ਸਾਰੇ ਮਟੀਰੀਅਲ ਨੂੰ ਮੈਂ ਮਿਕਸ ਕਰ ਦਿੱਤਾ ਤੇ ਥੋੜ੍ਹਾ ਜਿਹਾ ਪਾਣੀ ਪਾ ਦਿੱਤਾ। ਤੇ ਉਸ ਤੋਂ ਬਾਅਦ ਮੈਂ ਜਿਹੜੀ ਹੈਗੀ ਵਰਮੀ ਕੰਪੋਸਟ ਤੇ ਥੋੜ੍ਹੀ ਜਿਹੀ ਦੇਸੀ ਰੂੜੀ, ਉਹ ਵੀ ਮੈਂ ਮਿਕਸ ਮਿਕਸ ਕਰਕੇ ਨਾ ਇਹਦੇ ਵਿੱਚ ਪਾ ਦਿੱਤੀ ਹੈਗੀ ਹੈ। ਤੇ ਉਸ ਤੋਂ ਬਾਅਦ ਮੈਂ lettuce ਦੀ ਪਨੀਰੀ ਜਿਹੜੀ ਹੈ ਨਰਸਰੀ ਤੋਂ ਲਿਆਂਦੀ ਸੀ, ਇੱਕ ਇੱਕ ਗਿੱਠ ਤੇ ਨਾ, ਇੱਕ ਇੱਕ ਗਿੱਠ ਦੀ ਵਿੱਥ ਤੇ ਇਹਨੂੰ ਮੈਂ ਲਗਾ ਦਿੱਤਾ ਹੈਗਾ। ਤੇ ਇਹ ਤੋਂ ਬਾਅਦ ਮੈਂ ਇਹਦੇ ਵਿੱਚ ਥੋੜ੍ਹਾ ਜਿਹਾ ਪਾਣੀ ਵੀ ਲਗਾਤਾ। ਦੋਸਤੋ, ਇਹ lettuce ਦੇ ਪੱਤੇ ਨਾ ਸਲਾਦ ਦੇ ਰੂਪ ਵਿੱਚ ਖਾਣੇ ਚਾਹੀਦੇ ਆ, ਬਹੁਤ ਹੀ ਕਰੰਚੀ ਹੁੰਦੇ ਨੇ ਤੇ ਇਹਨਾਂ ਨੂੰ ਨਾ ਅਰਲੀ ਮਾਰਨਿੰਗ ਜਿਹੜਾ ਉਹ ਹਾਰਵੈਸਟ ਕਰਨਾ ਚਾਹੀਦਾ। ਇਹ ਦੇਖੋ ਕਿੰਨੇ ਸੋਹਣੇ ਲੱਗ ਰਹੇ ਆ। ਇਸ ਤੋਂ ਬਾਅਦ ਨਾ ਮੈਂ ਇਹਦੇ ਤੇ ਹਲਕਾ ਜਿਹਾ ਉਹ ਪਾਣੀ ਜਿਹੜਾ ਉਹ ਪਾ ਦਿੱਤਾ ਹੈਗਾ। ਤੇ ਆ ਇੱਕ ਹਫਤੇ ਬਾਅਦ ਦੀ ਇਹਦੀ ਵੀਡੀਓ ਹੈਗੀ ਆ। ਤੇ ਦੋਸਤੋ, ਇਹਦੇ 'ਚ ਨਾ lettuce ਦੇ ਬੂਟਿਆਂ ਨੂੰ ਜ਼ਿਆਦਾ ਵੀ ਪਾਣੀ ਦੇਣ ਦੀ ਜ਼ਰੂਰਤ ਨਹੀਂ ਹੈਗੀ ਆ। ਇਹਦੇ ਵਿੱਚ ਨਾ ਨਮੀ ਜ਼ਰੂਰ ਹੋਣੀ ਚਾਹੀਦੀ ਹੈ ਤੇ ਖਾਸ ਕਰ ਧੁੱਪ ਜ਼ਰੂਰ ਚਾਰ ਪੰਜ ਘੰਟੇ ਦੀ ਪੈਣੀ ਚਾਹੀਦੀ ਹੈਗੀ ਆ। ਆਹ ਵੇਖੋ, ਦੋ ਹਫ਼ਤਿਆਂ ਬਾਅਦ ਇਹਦੀ ਗਰੋਥ। lettuce ਦੇ ਬੂਟਿਆਂ ਨੂੰ ਨਾ ਦੇਸੀ ਰੂੜੀ ਦੀ ਜਿਹੜੀ ਉਹ ਜ਼ਿਆਦਾ ਜ਼ਰੂਰਤ ਹੁੰਦੀ ਹੈ, ਨਾਈਟ੍ਰੋਜਨ ਦੀ ਮਾਤਰਾ ਵੀ ਇਹਦੇ ਵਿੱਚ ਜ਼ਿਆਦਾ ਹੋਣੀ ਚਾਹੀਦੀ ਹੈਗੀ ਆ। ਤੇ ਇਹ ਦੇਖੋ, ਕਾਰਡਬੋਰਡ ਦਾ ਡਿੱਬਾ ਬਿਲਕੁਲ ਐਜ਼ it is ਹੀ ਹੈ। ਤੇ ਇੱਧਰ ਦੇਖੋ, ਇਹ ਮੈਂ ਨੀਚੇ ਨਾ ਗਰੋ ਬੈਗ 'ਚ ਵੀ lettuce ਦੇ ਬੂਟੇ ਲਗਾਏ ਨੇ ਤੇ ਜਿਹੜੇ ਕਿ ਅੱਛੇ ਚੱਲ ਪਏ ਨੇ। ਇਹਨਾਂ ਨੂੰ ਮੈਂ ਗਰੋ ਬੈਗ 'ਚ ਲਗਾਇਆ ਹੈਗਾ ਤੇ ਇਹਨਾਂ ਨੂੰ ਵੀ ਮੈਂ ਨਾ ਦੋ ਹਫ਼ਤੇ ਹੋ ਗਏ ਲਗਾਇਆਂ ਨੂੰ। ਤੇ ਇੱਧਰ ਜਿਹੜੇ ਦੂਸਰੇ ਗਰੋ ਬੈਗ 'ਚ ਵੀ ਲਗਾਇਆ, ਦੋ ਹੀ ਬੂਟੇ ਲਗਾਏ ਨੇ ਕਿਉਂਕਿ ਇਹਨਾਂ ਦੀ ਨਾ ਗਰੋਥ ਬਹੁਤ, ਇਹ ਫੈਲਦੇ ਬਹੁਤ ਜ਼ਿਆਦਾ ਹੈਗਾ। ਤੇ ਉਸ ਤੋਂ ਬਾਅਦ ਆ ਦੇਖੋ, ਚੀਕੂ ਦੇ ਗਮਲੇ ਵਿੱਚ ਵੀ ਮੈਂ ਲਗਾਏ ਹੋਏ ਨੇ। ਤੇ ਇਸ ਤੋਂ ਇਲਾਵਾ ਜਿਹੜੇ ਮੈਂ ਇਹ ਜਿਹੜੇ ਨਿੰਬੂ ਦੇ ਜਿਹੜੇ ਗਮਲਾ ਹੈਗਾ ਉਹਦੇ ਵਿੱਚ ਵੀ ਲਗਾਏ ਨੇ। ਦੋਸਤੋ, ਤੁਸੀਂ ਵੀ ਆਪਣੇ ਗਮਲਿਆਂ ਵਿੱਚ ਨਾ ਖਾਲੀ ਜਗ੍ਹਾ ਹੁੰਦੀ ਨਾ, ਉੱਥੇ ਇਹਨਾਂ ਨੂੰ ਜ਼ਰੂਰ ਲਗਾਓ ਕਿਉਂਕਿ ਇਹਨਾਂ ਦੀ ਜ਼ਿਆਦਾ ਨਾ ਕੇਅਰ ਦੀ ਜ਼ਰੂਰਤ ਨਹੀਂ ਪੈਂਦੀ। ਵੀਡੀਓ ਅੱਛੀ ਲੱਗੇ ਤਾਂ ਲਾਈਕ ਜ਼ਰੂਰ ਕਰਨਾ ਹੈਗਾ। ਇਸ ਤੋਂ ਇਲਾਵਾ ਦੇਖੋ, ਮੈਂ ਨਾ ਖਾਲੀ ਮੇਰੇ ਕੋਲ ਆਹ ਪੋਟ ਪਏ ਸੀ ਛੇ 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 ਇੰਚ ਦੇ, ਇਹਨਾਂ ਵਿੱਚ ਵੀ ਮੈਂ ਲਗਾਈ ਹੋਈ ਹੈ। ਵੀਡੀਓ ਦੇਖਣ ਲਈ ਬਹੁਤ ਹੀ ਜ਼ਿਆਦਾ ਧੰਨਵਾਦ। Thanks.